ਸਤਿ ਸ਼੍ਰੀ ਅਕਾਲ ਜੀ। ਗੋਭੀ, ਗਾਜਰ, ਮੂਲੀ, ਮਿਰਚ ਦਾ ਅਚਾਰ ਬਣਾਉਣ ਲੱਗੇ ਆ। ਕਾਲੀ ਮਿਰਚ, ਸੌਂਫ, ਮੇਥੇ, ਜੀਰਾ, ਅਜਵੈਣ ਮਸਾਲੇ ਭੁੰਨ ਕੇ ਕੱਢ ਲਏ। ਤੇਲ ਗਰਮ ਕਰਕੇ ਹਿੰਗ ਪਾਤੀ, ਅਦਰਕ ਲਸਣ ਪਾਤਾ, ਸਾਰੀਆਂ ਸਬਜ਼ੀਆਂ ਪਾਤੀਆਂ। ਜਦੋਂ ਧੁੱਪ ਨਾ ਹੋਵੇ ਨਾ, ਇਸ ਤਰ੍ਹਾਂ ਤੁਸੀਂ ਅਚਾਰ ਨੂੰ ਬਣਾ ਲਓ, ਕਦੀ ਖਰਾਬ ਨਹੀਂ ਹੁੰਦਾ ਹੈਗਾ। ਦੇਗੀ ਮਿਰਚ ਪਾਤੀ ਆ, ਥੋੜੀ ਹਲਦੀ ਪਾਤੀ ਆ, 2 ਚਮਚੇ ਆਪਾਂ ਪਾ ਦੇਣੇ ਆ ਕਾਲੇ ਲੂਣ ਦੇ। ਪਹਿਲਾਂ ਪਾਈ ਕਲੌਂਜੀ, ਫਿਰ ਜਿਹੜਾ ਮਸਾਲਾ ਆਪਾਂ ਰੋਸਟ ਕੀਤਾ ਸੀ ਪੀਸ ਕੇ ਉਹ ਪਾਤਾ ਆ। 2 ਚਮਚੇ ਕਾਲੇ ਲੂਣ ਦੇ, 2 ਚਮਚੇ ਸਫੈਦ ਨਮਕ ਜਿਹੜਾ ਆਪਾਂ ਪਾ ਦੇਣਾ ਆ। ਤੇ ਇਹਨਾਂ ਨੂੰ ਆਪਾਂ ਫੁੱਲ ਸੇਕ ਦੇ ਉੱਤੇ, ਗੈਸ ਨੂੰ ਘੱਟ ਨਹੀਂ ਕਰਨਾ ਜਦੋਂ ਧੁੱਪ ਨਹੀਂ ਹੈਗੀ, ਨਹੀਂ ਤਾਂ ਇਹਨੂੰ 2 ਘੰਟੇ ਧੁੱਪ ਲਵਾਓ ਸਬਜ਼ੀਆਂ ਨੂੰ। ਤੇ ਇਸ ਤਰ੍ਹਾਂ ਤੁਸੀਂ ਫੁੱਲ ਸੇਕ ਤੇ ਇਹਨੂੰ ਜਿਹੜਾ ਪਕਾਉਣਾ ਆ। ਫਿਰ ਇਹਨੂੰ ਬੜੇ ਭਾਂਡੇ 'ਚ ਕੱਢ ਕੇ ਠੰਡਾ ਕਰ ਲਿਆ। 3-4 ਚਮਚੇ ਸਿਰਕੇ ਦੇ ਪਾਤੇ, ਮਿਕਸ ਕਰ ਦੇਣਾ। 2-3 ਮਹੀਨੇ ਅਚਾਰ ਬਿਲਕੁਲ ਖਰਾਬ ਨਹੀਂ ਇਹ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਚੈਨਲ ਨੂੰ। ਅਚਾਰ ਦੇਖੋ ਆਪਣਾ ਕਿੰਨਾ ਸੋਹਣਾ ਮਿਕਸ ਸਬਜ਼ੀਆਂ ਦਾ ਬਣ ਕੇ ਤਿਆਰ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।